ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਮੌਸਮ ਦੀ। ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਮੌਸਮ ਵਿਭਾਗ ਨੇ ਕਿਹਾ ਹੈ ਕਿ ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਉੱਤਰ ਭਾਰਤ ਦੇ ਵਿੱਚ, ਯਾਨੀ ਕਿ ਤੁਸੀਂ ਕਹੋ ਕਿ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਦਿੱਲੀ, ਰਾਜਸਥਾਨ, ਇਹਨਾਂ ਇਲਾਕਿਆਂ ਦੇ ਵਿੱਚ ਇੱਕੀ ਤੋਂ ਲੈ ਕੇ ਤੀਹ ਜੂਨ ਤੱਕ ਬਾਰਿਸ਼ ਹੋਏਗੀ। ਬਾਰਿਸ਼ ਵੀ ਇਸ ਤਰੀਕੇ ਨਾਲ ਹੋਏਗੀ ਕਿ ਕੰਟੀਨਿਊ ਦਸਾਂ ਦਸ ਦਿਨ ਜਿਹੜੀ ਆ ਵੱਖ-ਵੱਖ ਇਲਾਕਿਆਂ ਦੇ ਵਿੱਚ ਸਮੇਂ-ਸਮੇਂ ਤੇ ਬਾਰਿਸ਼ ਹੁੰਦੀ ਰਹੇਗੀ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ ਸੀ, ਜਿਹਦੇ ਵਿੱਚ ਕਪੂਰਥਲਾ, ਫਗਵਾੜਾ, ਹੁਸ਼ਿਆਰਪੁਰ ਵਰਗੇ ਇਲਾਕਿਆਂ ਦੇ ਵਿੱਚ ਝੱਖੜ, ਹਨੇਰੀ ਜ਼ਰੂਰ ਚੱਲੀ, ਪਰ ਮੀਂਹ ਨਹੀਂ ਸੀ ਪਿਆ। ਪਰ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਆ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਔਰ ਇਸ ਮੀਂਹ ਪੈਣ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲਦੀ ਹੋਈ ਜ਼ਰੂਰ ਨਜ਼ਰ ਆਏਗੀ। ਕਈ ਇਲਾਕਿਆਂ ਦੇ ਵਿੱਚ ਦਰਮਿਆਨਾ ਮੀਂਹ ਪਏਗਾ ਔਰ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਇਹਨਾਂ ਦਸਾਂ ਦਿਨਾਂ ਦੇ ਵਿੱਚ ਰੁਕ ਰੁਕ ਕੇ, ਯਾਨੀ ਕਿ ਇਹ ਨਹੀਂ ਕਿ ਦਸ ਦਿਨ ਲਗਾਤਾਰ ਮੀਂਹ ਪਏਗਾ, ਰੁਕ ਰੁਕ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਔਰ ਨਾਲ ਹੀ ਮੌਸਮ ਵਿਭਾਗ ਨੇ ਦੱਸਿਆ ਹੈ ਕਿ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਨੇਰੀ ਝੱਖੜ ਵੀ ਚੱਲਣ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਗਈ ਹੈ। ਔਰ ਇਸ ਬਾਰਿਸ਼ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲੇਗੀ ਉਹ ਦੇਖਣਾ ਹੋਏਗਾ, ਪਰ ਲੋਕ ਬੜੀ ਬੇਸਬਰੀ ਦੇ ਨਾਲ ਬਾਰਿਸ਼ ਦੀ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੀਂਹ ਪਿਆ ਸੀ ਉਸ ਮੀਂਹ ਨੇ ਲੋਕਾਂ ਨੂੰ ਥੋੜ੍ਹੇ ਜਿਹੇ ਸੁੱਖ ਦਾ ਸਾਹ ਲੈਣ ਜੋਗੇ ਕਰ ਦਿੱਤਾ ਸੀ, ਕਿਉਂਕਿ ਜਿਹੜੀ ਲੂ ਚੱਲ ਰਹੀ ਸੀ, ਹੀਟ ਵੇਵ ਚੱਲ ਰਹੀ ਸੀ, ਉਹਨੇ ਲੋਕਾਂ ਦਾ ਜਾਣੀ ਕਿ ਜੀਣਾ ਜਿਹੜਾ ਸੀ ਉਹ ਦੁੱਭਰ ਕੀਤਾ ਹੋਇਆ ਸੀ। ਪਰ ਹੁਣ ਰਾਹਤ ਜਿਹੜੀ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਰਾਹਤ ਭਰੀ ਖਬਰ ਸਾਹਮਣੇ ਆਈ ਹੈ, ਜਿਹਦੇ ਵਿੱਚ ਇੱਕੀ ਤੋਂ ਤੀਹ ਤੱਕ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਹੁਣ ਖਬਰ ਜੇਕਰ ਵਿਦੇਸ਼ ਦੀ ਕਰੀਏ, ਮੁਲਕਾਂ ਦੀ ਕਰੀਏ, ਬਹੁਤ ਸਾਰੇ ਐਸੇ ਮੁਲਕ ਨੇ ਜਿਨ੍ਹਾਂ ਦੀ ਆਪਸ ਦੇ ਵਿੱਚ ਲੜਾਈ ਚੱਲ ਰਹੀ ਹੈ ਔਰ ਬਹੁਤ ਸਾਰੇ ਮੁਲਕ ਐਸੇ ਨੇ ਜਿਹੜੇ ਵੱਖ-ਵੱਖ ਧੜਿਆਂ ਦੇ ਵੱਲ ਜਾ ਕੇ ਹੁਣ ਖੜ੍ਹੇ ਹੋ ਰਹੇ ਨੇ। ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਤੀਸਰੇ ਵਿਸ਼ਵ ਯੁੱਧ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਗਈਆਂ ਨੇ, ਜਿਸ ਤਰੀਕੇ ਦੇ ਨਾਲ ਮੁਲਕ ਆਪਸ ਦੇ ਵਿੱਚ ਲੜ ਰਹੇ ਨੇ ਔਰ ਉਹਨਾਂ ਦੀ ਹਮਾਇਤ ਕਰਨ ਵਾਲੇ ਮੁਲਕ ਹੁਣ ਇੱਕ ਦੂਸਰੇ ਦੇ ਪੱਖ ਦੇ ਵਿੱਚ ਖੜ੍ਹਨੇ ਸ਼ੁਰੂ ਹੋ ਗਏ ਨੇ। ਸੋ ਜਿਵੇਂ ਇਜ਼ਰਾਈਲ ਔਰ ਈਰਾਨ ਦੀ ਲੜਾਈ ਚੱਲ ਰਹੀ ਹੈ ਔਰ ਅਮਰੀਕਾ ਇਜ਼ਰਾਈਲ ਦੇ ਹੱਕ ਦੇ ਵਿੱਚ ਖੜ੍ਹਾ ਹੈ ਔਰ ਦੂਸਰੇ ਪਾਸੇ ਹੁਣ ਰਸ਼ੀਆ ਔਰ ਚੀਨ ਜਿਹੜਾ ਹੈ ਉਹ ਈਰਾਨ ਦੇ ਹੱਕ ਦੇ ਵਿੱਚ ਜਾ ਕੇ ਖੜ੍ਹੇ ਹੋ ਗਏ ਨੇ। ਮਤਲਬ ਤੁਸੀਂ ਦੇਖੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਬਹੁਤ ਤਣਾਅਪੂਰਨ ਹੋਣ ਵਾਲਾ ਹੈ। ਦਰਅਸਲ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਉਹਨਾਂ ਦੇ ਚੀਨੀ ਹਮਰੁਤਬਾ ਸ਼ੀ ਜਿਨਪਿੰਗ ਨੇ ਇਜ਼ਰਾਈਲ ਦੇ ਵੱਲੋਂ ਈਰਾਨ ਤੇ ਕੀਤੇ ਗਏ ਹਮਲੇ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਹੈ ਕਿ ਉਹ ਤੁਰੰਤ ਗੋਲੀਬਾਰੀ ਗੋਲੀਬੰਦੀ ਦਾ ਐਲਾਨ ਕਰਨ। ਦੋਵੇਂ ਆਗੂਆਂ ਨੇ ਈਰਾਨ ਇਜ਼ਰਾਈਲ ਸੰਘਰਸ਼ ਬਾਰੇ ਸੰਵੇਦਨਸ਼ੀਲ ਜਾਣਕਾਰੀ ਇੱਕ ਦੂਸਰੇ ਦੇ ਨਾਲ ਸਾਂਝੀ ਕਰਨ ਤੇ ਸਹਿਮਤੀ ਪ੍ਰਗਟਾਈ ਹੈ। ਕ੍ਰੈਮਲਿਨ ਦੇ ਵਿਦੇਸ਼ ਨੀਤੀ ਸਲਾਹਕਾਰ ਯੂਰੀ ਯੂਸ਼ਾਕੋਵ ਨੇ ਐਲਾਨ ਕੀਤਾ ਹੈ ਕਿ ਰਾਸ਼ਟਰਪਤੀ ਪੁਤਿਨ ਅਤੇ ਸ਼ੀ ਜਿਨਪਿੰਗ ਨੇ ਫੋਨ ਦੇ ਉੱਤੇ ਇੱਕ ਘੰਟੇ ਤੋਂ ਵੀ ਵੱਧ ਸਮਾਂ ਗੱਲਬਾਤ ਕੀਤੀ ਹੈ ਔਰ ਆਪਣੀਆਂ ਸੰਬੰਧਿਤ ਏਜੰਸੀਆਂ ਨੂੰ ਈਰਾਨ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਦਾ ਹੁਕਮ ਜਾਰੀ ਕਰਨ ਤੇ ਸਹਿਮਤੀ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਦੋਵੇਂ ਆਗੂ ਇੱਕੋ ਜਿਹਾ ਰੁਖ ਰੱਖਦੇ ਨੇ ਅਤੇ ਇਜ਼ਰਾਈਲ ਦੀਆਂ ਉਹਨਾਂ ਕਾਰਵਾਈਆਂ ਦੀ ਨਿੰਦਾ ਕਰਦੇ ਨੇ ਜੋ ਸੰਯੁਕਤ ਰਾਸ਼ਟਰ ਚਾਰਟਰ ਅਤੇ ਕੌਮਾਂਤਰੀ ਕਾਨੂੰਨ ਦੇ ਪੈਮਾਨਿਆਂ ਦੀ ਉਲੰਘਣਾ ਕਰਦੀਆਂ ਨੇ। ਮਤਲਬ ਤੁਸੀਂ ਦੇਖੋ ਕਿ ਹੁਣ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਇਜ਼ਰਾਈਲ ਦੀ ਲੜਾਈ ਈਰਾਨ ਦੇ ਨਾਲ ਹੈ, ਪਰ ਇਜ਼ਰਾਈਲ ਦੇ ਹੱਕ ਦੇ ਵਿੱਚ ਅਮਰੀਕਾ ਔਰ ਈਰਾਨ ਦੇ ਹੱਕ ਦੇ ਵਿੱਚ ਹੁਣ ਇੱਕ ਤਰੀਕੇ ਦੇ ਨਾਲ ਰਸ਼ੀਆ ਔਰ ਚੀਨ ਦੇ ਵੱਲੋਂ ਜਦੋਂ ਇਹ ਜਾਣਕਾਰੀਆਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਔਰ ਆਉਣ ਵਾਲੇ ਟਾਈਮ ਦੇ ਉੱਤੇ ਚੀਨ ਦੀ ਚੀਨ ਜਿਹੜਾ ਹੈ ਔਰ ਚੀਨ ਔਰ ਰਸ਼ੀਆ ਜਿਹੜਾ ਉਹ ਮਦਦ ਕਰ ਸਕਦਾ ਹੈ ਈਰਾਨ ਦੀ, ਤੇ ਫਿਰ ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਵੱਧ ਸਕਦਾ ਹੈ। ਦੂਸਰੇ ਪਾਸੇ ਰਸ਼ੀਆ ਦੇ ਵੱਲੋਂ ਅਮਰੀਕਾ ਨੂੰ ਇੱਕ ਧਮਕੀ ਦੇ ਦਿੱਤੀ ਗਈ ਹੈ ਕਿ ਜੇ ਅਮਰੀਕਾ ਨੇ ਈਰਾਨ ਦੇ ਉੱਪਰ ਹਮਲਾ ਕੀਤਾ ਤੇ ਮੱਧ ਏਸ਼ੀਆ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੋ ਜਾਏਗਾ। ਮਤਲਬ ਸਿੱਧਾ ਸੰਕੇਤ ਅਮਰੀਕਾ ਨੂੰ ਇਹ ਦੇ ਦਿੱਤਾ ਗਿਆ ਹੈ ਰਸ਼ੀਆ ਦੇ ਵੱਲੋਂ ਕਿ ਤੁਸੀਂ ਹਮਲਾ ਨਹੀਂ ਕਰ ਸਕਦੇ ਈਰਾਨ ਦੇ ਉੱਪਰ, ਜੇ ਤੁਸੀਂ ਈਰਾਨ ਦੇ ਉੱਪਰ ਹਮਲਾ ਕੀਤਾ ਤੇ ਮਾਹੌਲ ਤਣਾਅਪੂਰਨ ਹੋ ਜਾਏਗਾ। ਦੂਸਰੇ ਪਾਸੇ ਡੋਨਲਡ ਟਰੰਪ ਦਾ ਆਪਾਂ ਬੀਤੇ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਡੋਨਲਡ ਟਰੰਪ ਨੇ ਆਸਿਮ ਮੁਨੀਰ ਨੂੰ ਲੰਚ ਤੇ ਬਣਾਇਆ ਬੁਲਾਇਆ ਸੀ, ਪਾਕਿਸਤਾਨ ਦੇ ਜਿਹੜੇ ਸੈਨਾ ਮੁਖੀ ਨੇ ਉਹਨਾਂ ਨੂੰ ਲੰਚ ਤੇ ਬੁਲਾਇਆ ਸੀ। ਤੇ ਹੁਣ ਕਿਆਸਰਾਈਆਂ ਇਹ ਵੀ ਚੱਲ ਰਹੀਆਂ ਨੇ ਕਿ ਅਮਰੀਕਾ ਈਰਾਨ ਦੇ ਉੱਪਰ ਹਮਲਾ ਕਰਨ ਦੇ ਲਈ ਪਾਕਿਸਤਾਨ ਦੀ ਮਦਦ ਲੈ ਸਕਦਾ ਹੈ ਕਿ ਪਾਕਿਸਤਾਨ ਜਿਹੜਾ ਹੈ ਉਹਦਾ ਏਅਰਬੇਸ ਇਸਤੇਮਾਲ ਕੀਤਾ ਜਾਵੇ ਈਰਾਨ ਤੇ ਹਮਲਾ ਕਰਨ ਦੇ ਲਈ, ਕਿਉਂਕਿ ਅਮਰੀਕਾ ਤੋਂ ਈਰਾਨ ਦੀ ਦੂਰੀ ਵੀ ਬਹੁਤ ਜ਼ਿਆਦਾ ਹੈ। ਇਸ ਕਰਕੇ ਨੇੜਿਓਂ ਜੇ ਹਮਲਾ ਕਰਨਾ ਹੋਵੇ ਅਮਰੀਕਾ ਨੇ ਈਰਾਨ ਦੇ ਉੱਪਰ, ਕਿਉਂਕਿ ਈਰਾਨ ਦੇ ਨਾਲ ਪਾਕਿਸਤਾਨ ਦੀਆਂ ਕੁਝ ਸਰਹੱਦਾਂ ਲੱਗਦੀਆਂ ਨੇ ਔਰ ਇਸ ਕਰਕੇ ਉਹਨਾਂ ਦੀਆਂ ਸਰਹੱਦਾਂ ਦਾ ਇਸਤੇਮਾਲ ਕੀਤਾ ਜਾ ਸਕੇ ਔਰ ਪਾਕਿਸਤਾਨੀ ਏਅਰਬੇਸ ਦਾ ਇਸਤੇਮਾਲ ਕੀਤਾ ਜਾਵੇ। ਇਸ ਕਰਕੇ ਡੋਨਲਡ ਟਰੰਪ ਦੇ ਵੱਲੋਂ ਪਾਕਿਸਤਾਨ ਦੇ ਨਾਲ, ਪਾਕਿਸਤਾਨ ਦੇ ਸੈਨਾ ਮੁਖੀ ਦੇ ਨਾਲ ਨਜ਼ਦੀਕੀਆਂ ਵਧਾਈਆਂ ਜਾ ਰਹੀਆਂ ਨੇ। ਸ਼ਾਇਦ ਡੋਨਲਡ ਟਰੰਪ ਇਹ ਭੁੱਲ ਚੁੱਕੇ ਨੇ ਕਿ ਪਾਕਿਸਤਾਨ ਹਮੇਸ਼ਾ ਦੋਗਲੀ ਨੀਤੀ ਤੇ ਚੱਲਦਾ ਹੈ। ਉਹ ਡੋਨਲਡ ਟਰੰਪ ਤੋਂ ਅਮਰੀਕਾ ਤੋਂ ਪੈਸੇ ਵੀ ਲਏਗਾ, ਪਰ ਅੰਦਰ ਖਾਤੇ ਉਹ ਮਦਦ ਕਰੇਗਾ ਚੀਨ ਦੀ, ਕਿਉਂਕਿ ਚੀਨ ਲੰਬੇ ਸਮੇਂ ਤੋਂ ਉਹਦਾ ਸਾਥੀ ਰਿਹਾ ਔਰ ਚੀਨ ਨੇ ਬਹੁਤ ਸਾਰੇ ਅਹਿਸਾਨ ਜਿਹੜੇ ਪਾਕਿਸਤਾਨ ਦੇ ਉੱਪਰ ਕੀਤੇ ਨੇ। ਪਾਕਿਸਤਾਨ ਪਹਿਲਾਂ ਵੀ ਅਮਰੀਕਾ ਦੇ ਨਾਲ ਧੋਖਾ ਕਰ ਚੁੱਕਾ ਹੈ। ਨੌ ਗਿਆਰਾਂ ਦਾ ਅੱਤਵਾਦੀ ਹਮਲਾ ਸ਼ਾਇਦ ਡੋਨਲਡ ਟਰੰਪ ਯਾਦ ਭੁੱਲ ਗਿਆ ਡੋਨਲਡ ਟਰੰਪ ਨੂੰ ਕਿ ਏਸੀ ਪਾਕਿਸਤਾਨ ਦੇ ਵਿੱਚ ਬੈਠੇ ਓਸਾਮਾ ਬਿਨ ਲਾਦੇਨ ਦੇ ਵੱਲੋਂ ਨੌ ਗਿਆਰਾਂ ਦੇ ਹਮਲੇ ਨੂੰ ਕਰਵਾਇਆ ਗਿਆ ਸੀ ਔਰ ਦਸ ਸਾਲ ਅਮਰੀਕਾ ਦੀ ਪੁਲਿਸ ਉਸ ਓਸਾਮਾ ਬਿਨ ਲਾਦੇਨ ਨੂੰ ਲੱਭਦੀ ਰਹੀ, ਪਰ ਓਸਾਮਾ ਬਿਨ ਲਾਦੇਨ ਕਿਸੇ ਨੂੰ ਲੱਭਿਆ ਨਹੀਂ ਸੀ। ਔਰ ਉਸ ਤੋਂ ਬਾਅਦ ਦਸ ਸਾਲ ਬਾਅਦ ਕਿਤੇ ਜਾ ਕੇ ਬਰਾਕ ਓਬਾਮਾ ਦੀ ਜਦੋਂ ਸਰਕਾਰ ਆਈ ਹੈ ਤੇ ਉਸ ਤੋਂ ਬਾਅਦ ਫਿਰ ਜਾ ਕੇ ਓਸਾਮਾ ਬਿਨ ਲਾਦੇਨ ਪਤਾ ਲੱਗਦਾ ਕਿ ਪਾਕਿਸਤਾਨ ਦੇ ਵਿੱਚ, ਔਰ ਪਾਕਿਸਤਾਨ ਦੇ ਵਿੱਚ ਜਾ ਕੇ ਫੌਜਾਂ ਦੇ ਵੱਲੋਂ, ਅਮਰੀਕੀ ਫੌਜਾਂ ਦੇ ਵੱਲੋਂ ਉਸ ਨੂੰ ਮਾਰਿਆ ਗਿਆ ਸੀ। ਇਹ ਸਾਰੇ ਸਿਨੈਰੀਓ ਨੂੰ ਪਾਕਿਸਤਾਨ ਦੇ ਵੱਲੋਂ ਜੋ ਕੁਛ ਅੱਜ ਤੱਕ ਅਮਰੀਕਾ ਦੇ ਨਾਲ ਕੀਤਾ ਗਿਆ, ਸ਼ਾਇਦ ਡੋਨਲਡ ਟਰੰਪ ਉਹਨੂੰ ਇੱਕ ਪਾਸੇ ਰੱਖ ਕੇ ਪਤਾ ਨਹੀਂ ਕਿਹੜੀ ਮਾਨਸਿਕਤਾ ਦੇ ਉੱਪਰ ਜਾ ਕੇ ਉਹ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਪਿਛਲੀਆਂ ਘਟਨਾਵਾਂ ਨੂੰ ਭੁੱਲ ਗਏ ਨੇ ਔਰ ਇਸ ਕਰਕੇ ਉਹ ਪਾਕਿਸਤਾਨ ਦੇ ਨਾਲ ਨਜ਼ਦੀਕੀਆਂ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਈਰਾਨ ਦੇ ਉੱਪਰ ਔਰ ਭਾਰਤ ਦੇ ਉੱਪਰ ਦਬਦਬਾ ਬਣਾਇਆ ਜਾ ਸਕੇ। ਪਰ ਡੋਨਲਡ ਟਰੰਪ ਨੂੰ ਯਾਦ ਰੱਖਣਾ ਪਏਗਾ ਕਿ ਪਾਕਿਸਤਾਨ ਦਾ ਕਿਰਦਾਰ ਕੀ ਰਿਹਾ ਹੈ। ਪਾਕਿਸਤਾਨ ਹਮੇਸ਼ਾ ਜਿਹੜੇ ਮਰਜ਼ੀ ਮੁਲਕ ਦੇ ਨਾਲ ਸੰਧੀਆਂ ਕਰਦਾ ਰਹੇ, ਪਰ ਜੋ ਚੀਨ ਦੇ ਨਾਲ ਉਹਦੇ ਸਮਝੌਤੇ ਹੋਏ ਹੋਏ ਨੇ, ਪਾਕਿਸਤਾਨ ਕਦੇ ਵੀ ਉਹਦੇ ਤੋਂ ਪਿੱਛੇ ਨਹੀਂ ਹਟਦਾ।
ਹੁਣ ਇੱਕ ਪਾਸੇ ਅਮਰੀਕਾ ਦੇ ਵੱਲੋਂ ਜਦੋਂ ਇਜ਼ਰਾਈਲ ਦਾ ਸਮਰਥਨ ਕੀਤਾ ਜਾ ਰਿਹਾ ਔਰ ਚੀਨ ਦੇ ਵੱਲੋਂ ਹੁਣ ਈਰਾਨ ਦਾ ਸਮਰਥਨ ਕਰ ਦਿੱਤਾ ਗਿਆ, ਤੇ ਪਾਕਿਸਤਾਨ ਉੱਥੇ ਗੱਬੇ ਜਾ ਕੇ ਕਿੱਥੇ ਖੜਾ ਹੋਏਗਾ? ਸੋ ਕਈ ਤਰੀਕੇ ਦੀਆਂ ਸੰਭਾਵਨਾਵਾਂ ਜਿਹੜੀਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਦੂਸਰੇ ਦੇਸ਼ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇਸ਼ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਨਾਲ ਆਉਣ ਵਾਲੀ ਪਰਿਸਥਿਤੀਆਂ ਜਿਹੜੀਆਂ ਉਹ ਬੜੀਆਂ ਚਿੰਤਾਜਨਕ ਹੋਣ ਵਾਲੀਆਂ ਨੇ। ਈਰਾਨ ਦੇ ਵਿਦੇਸ਼ ਮੰਤਰੀ ਫਰਾਂਸ, ਜਨਵਰੀ ਜਰਮਨੀ, ਬ੍ਰਿਟੇਨ ਔਰ ਯੂਰਪੀਅਨ ਸੰਘ ਦੇ ਨਾਲ ਅੱਜ ਜਨੇਵਾ ਦੇ ਵਿੱਚ ਹੋਣ ਵਾਲੀ ਮੀਟਿੰਗ ਦੇ ਵਿੱਚ ਇਹ ਸਾਰੇ ਸ਼ਾਮਲ ਹੋਣਗੇ ਔਰ ਇਹਦੇ ਵਿੱਚ ਈਰਾਨ ਤੋਂ ਗਰੰਟੀ ਲਈ ਜਾ ਸਕਦੀ ਹੈ ਕਿ ਉਹ ਪਰਮਾਣੂ ਪ੍ਰੋਗਰਾਮ ਦਾ ਇਸਤੇਮਾਲ ਸਿਰਫ ਔਰ ਸਿਰਫ ਆਪਣੇ ਨਾਗਰਿਕਾਂ ਦੇ ਉਦੇਸ਼ ਨੂੰ ਉਹਨਾਂ ਦੀ ਪੂਰਤੀ ਕਰਨ ਲਈ ਕਰੇਗਾ। ਮਤਲਬ ਕਿ ਪਰਮਾਣੂ ਜਿਹੜੇ ਪਰਮਾਣੂ ਦਾ ਜਿਹੜਾ ਇਸਤੇਮਾਲ ਹੁੰਦਾ ਬਿਜਲੀ ਬਣਾਉਣ ਦੇ ਲਈ ਵੀ ਕੀਤਾ ਜਾਂਦਾ, ਨਿਊਕਲੀਅਰ ਦਾ ਇਸਤੇਮਾਲ ਜਿਹੜਾ ਹੈ ਉਹ ਬਿਜਲੀ ਬਣਾਉਣ ਦੇ ਲਈ ਵੀ ਕੀਤਾ ਜਾਂਦਾ। ਸੋ ਇਸ ਕਰਕੇ ਸਿਰਫ ਆਪਣੇ ਨਾਗਰਿਕਾਂ ਦੇ ਵਧੀਆ ਭਵਿੱਖ ਦੇ ਲਈ ਉਸ ਦਾ ਇਸਤੇਮਾਲ ਕਰੇਗਾ, ਨਾ ਕਿ ਉਹਦੇ ਵਿੱਚ ਬੰਬ ਬਣਾਉਣ ਦੇ ਲਈ ਉਹਦਾ ਇਸਤੇਮਾਲ ਕਰੇਗਾ। ਉਹਦੇ ਉੱਤੇ ਅੱਜ ਜਨੇਵਾ ਦੇ ਵਿੱਚ ਜਿਹੜੀ ਬੈਠਕ ਹੋਣ ਵਾਲੀ ਆ, ਉਹਦੇ ਵਿੱਚ ਇਹ ਪ੍ਰਸਤਾਵ ਜਿਹੜਾ ਰੱਖਿਆ ਜਾ ਸਕਦਾ ਹੈ। ਦੂਸਰੇ ਪਾਸੇ ਇਜ਼ਰਾਈਲੀ ਹਮਲਿਆਂ ਤੋਂ ਕੋਈ ਨਹੀਂ ਬਚ ਸਕਦਾ, ਇਹ ਕਹਿ ਦਿੱਤਾ ਗਿਆ ਉੱਥੇ ਦੇ ਮੁਖੀ ਦੇ ਵੱਲੋਂ ਕਿ ਸਾਡੇ ਹਮਲਿਆਂ ਤੋਂ ਬਚਣਾ ਕਿਸੇ ਦੇ ਲਈ ਵੀ ਮੁਨਾਸਬ ਨਹੀਂ ਹੈ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਹੁਣ ਗੱਲ ਕਰਨੀ ਹੈ ਬੈਂਜਾਮਿਨ ਨੇਤਨਯਾਹੂ ਦੀ। ਉਹਨਾਂ ਨੇ ਕਿਹਾ ਕਿ ਇਜ਼ਰਾਈਲੀ ਹਮਲਿਆਂ ਤੋਂ ਕੋਈ ਨਹੀਂ ਬਚ ਸਕਦਾ, ਅਗਲਾ ਨਿਸ਼ਾਨਾ ਖਮੇਨੀ ਹੋ ਸਕਦੇ ਨੇ। ਨੇਤਨਯਾਹੂ ਦੇ ਵੱਲੋਂ ਇਹ ਧਮਕੀ ਦੇ ਦਿੱਤੀ ਗਈ ਹੈ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਵੀਰਵਾਰ ਨੂੰ ਕਿਹਾ ਕਿ ਇਜ਼ਰਾਈਲੀ ਹਮਲਿਆਂ ਤੋਂ ਕੋਈ ਵੀ ਬਚ ਨਹੀਂ ਸਕਦਾ। ਨੇਤਨਯਾਹੂ ਨੇ ਇਸ਼ਾਰਾ ਕੀਤਾ ਕਿ ਈਰਾਨ ਦੇ ਸੁਪਰੀਮ ਆਗੂ ਆਇਤੁੱਲਾ ਅਲੀ ਖਮੇਨੀ ਵੀ ਨਿਸ਼ਾਨੇ ਤੇ ਹੋ ਸਕਦੇ ਨੇ। ਇਜ਼ਰਾਈਲੀ ਪ੍ਰਧਾਨ ਮੰਤਰੀ ਨੇ ਇਹ ਟਿੱਪਣੀਆਂ ਮੁਲਕ ਦੇ ਦੱਖਣੀ ਸ਼ਹਿਰ ਬਿਰਸੇਵਾ ਦੇ ਵਿੱਚ ਸੋਰੋਕਾ ਮੈਡੀਕਲ ਸੈਂਟਰ ਦੀ ਫੇਰੀ ਦੇ ਪੱਤਰਕਾਰਾਂ ਦੇ ਦਰਮਿਆਨ ਉਹਨਾਂ ਦੇ ਇੱਕ ਸਵਾਲ ਤੋਂ ਕੀਤਾ। ਈਰਾਨ ਨੇ ਵੀਰਵਾਰ ਸਵੇਰੇ ਮਿਜ਼ਾਈਲ ਹਮਲੇ ਕਰਕੇ ਮੈਡੀਕਲ ਸੈਂਟਰ ਨੂੰ ਨਿਸ਼ਾਨਾ ਬਣਾਇਆ ਸੀ। ਯਹੂਦੀ ਮੁਲਕ ਵੱਲੋਂ ਸ਼ੁੱਕਰਵਾਰ ਨੂੰ ਸ਼ੁਰੂ ਕੀਤੇ ਗਏ ਆਪਰੇਸ਼ਨ ਰਾਈਜ਼ਿੰਗ ਲਾਇਨ ਮਗਰੋਂ ਈਰਾਨ ਹੁਣ ਤੱਕ ਇਜ਼ਰਾਈਲ ਤੇ ਚਾਰ ਸੌ ਤੋਂ ਵੱਧ ਬੈਲਿਸਟਿਕ ਮਿਜ਼ਾਈਲਾਂ ਤੇ ਚਾਰ ਹਜ਼ਾਰ ਤੋਂ ਵੱਧ ਡਰੋਨ ਦਾਗ ਚੁੱਕਾ ਹੈ। ਨੇਤਨਯਾਹੂ ਨੇ ਕਿਹਾ ਕਿ ਮੈਂ ਹਦਾਇਤਾਂ ਦਿੱਤੀਆਂ ਨੇ ਕਿ ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ। ਮੈਂ ਬੋਲਣ ਦੇ ਵਿੱਚ ਨਹੀਂ ਬਲਕਿ ਕਰਕੇ ਦਿਖਾਉਣ ਦੇ ਵਿੱਚ ਯਕੀਨ ਰੱਖਦਾ। ਉਹਨਾਂ ਕਿਹਾ ਕਿ ਜੰਗ ਦੇ ਦੌਰਾਨ ਸ਼ਬਦਾਂ ਦੀ ਚੋਣ ਸਾਵਧਾਨੀ ਦੇ ਨਾਲ ਕਰਨੀ ਪੈਂਦੀ ਹੈ, ਜਦਕਿ ਕਾਰਵਾਈ ਸਟੀਕ ਹੋਣੀ ਚਾਹੀਦੀ ਹੈ। ਸਾਰੇ ਬਦਲ ਖੁੱਲ੍ਹ ਗਏ ਨੇ, ਪ੍ਰੈਸ ਦੇ ਵਿੱਚ ਇਸ ਬਾਰੇ ਗੱਲ ਨਾ ਕਰਨਾ ਹੀ ਠੀਕ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਈਰਾਨ ਦੇ ਵਿੱਚ ਇਜ਼ਰਾਈਲ ਦੀ ਫੌਜੀ ਕਾਰਵਾਈ ਉਸ ਦੇ ਪਰਮਾਣੂ ਪ੍ਰੋਗਰਾਮ ਤੇ ਮਿਜ਼ਾਈਲ ਭੰਡਾਰ ਦੇ ਖਿਲਾਫ ਸੀ, ਤਾਂ ਕਿ ਉਹਨਾਂ ਦੇ ਮੁਲਕ ਨੂੰ ਬਚਾਇਆ ਜਾ ਸਕੇ। ਉਧਰ ਇਜ਼ਰਾਈਲ ਦੇ ਰੱਖਿਆ ਮੰਤਰੀ ਇਜ਼ਰਾਈਲ ਕੌਟਜ਼ੇ ਨੇ ਕਿਹਾ ਕਿ ਜਨਤਕ ਤੌਰ ਤੇ ਖਮੇਨੀ ਨੂੰ ਧਮਕੀ ਦਿੱਤੀ ਹੈ। ਕੌਟਜ਼ੇ ਨੇ ਹੋਲੋਨ ਸ਼ਹਿਰ ਦੇ ਵਿੱਚ ਈਰਾਨੀ ਹਮਲੇ ਦੀ ਜ਼ਦ ਦੇ ਵਿੱਚ ਆਈ ਥਾਂ ਦੀ ਫੇਰੀ ਮੌਕੇ ਕਿਹਾ ਕਿ ਆਧੁਨਿਕ ਹਿਟਲਰ ਖਮੇਨੀ ਦੀ ਹੋਂਦ ਨੂੰ ਰੋਕਣਾ ਇਸ ਕਾਰਵਾਈ ਦੇ ਟੀਚਿਆਂ ਦੇ ਵਿੱਚੋਂ ਇੱਕ ਹੈ। ਇਸ ਦੇ ਦੌਰਾਨ ਈਰਾਨ ਦੇ ਵੱਲੋਂ ਰਮਾਤ ਗਾਨ, ਹੈਲੋ ਤੇ ਵੀਰਸ਼ੇਵਾ ਦੇ ਵਿੱਚ ਸੱਜਰੇ ਬੈਲਿਸਟਿਕ ਮਿਜ਼ਾਈਲ ਹਮਲਿਆਂ ਦੇ ਮਗਰੋਂ ਕੁੱਲ ਮਿਲਾ ਕੇ ਇੱਕ ਸੌ ਸੰਤਾਲੀ ਵਿਅਕਤੀਆਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਿਆਂਦਾ ਗਿਆ। ਪਰ ਹੁਣ ਜੋ ਈਰਾਨ ਔਰ ਇਜ਼ਰਾਈਲ ਦੇ ਵਿਚਕਾਰ ਚੱਲ ਰਿਹਾ, ਉਹਦੇ ਵਿੱਚ ਆਉਣ ਵਾਲਾ ਰੁਖ ਕੀ ਰਹੇਗਾ, ਉਹ ਦੇਖਣਾ ਹੋਵੇਗਾ। ਅਗਲੀ ਖਬਰ ਜੁੜੀ ਹੋਈ ਹੈ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਾਲ। ਜਿਹੜੀ ਵੋਟ ਫੀਸਦ ਉੱਥੇ ਬੀਤੇ ਕੱਲ ਹੋਈ ਹੈ, ਉਸਨੇ ਕਈ ਸਮੀਕਰਨ ਬਦਲ ਦਿੱਤੇ ਨੇ। ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਵੀਰਵਾਰ ਨੂੰ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚੜ੍ਹ ਗਈ ਹੈ। ਚੋਣ ਕਮਿਸ਼ਨ ਦੇ ਮੁਤਾਬਕ ਸ਼ਾਮ ਸੱਤ ਵਜੇ ਤੱਕ ਇਕਵੰਜਾ ਪੁਆਇੰਟ ਤਿੰਨ ਤਿੰਨ ਫੀਸਦ ਲੋਕਾਂ ਨੇ ਆਪਣੇ ਸੰਵਿਧਾਨਕ ਹੱਕ ਦੀ ਵਰਤੋਂ ਕੀਤੀ ਸੀ। ਮੌਸਮ ਸੁਖਾਵਾ ਰਹਿਣ ਦੇ ਬਾਵਜੂਦ VOTING ਦੀ ਰਫ਼ਤਾਰ ਮੱਠੀ ਰਹੀ, ਪਰ ਕਈ ਵੱਡੇ ਸਨਅਤਕਾਰ ਇਸ ਵਾਰ ਵੋਟ ਪਾਉਣ ਦੇ ਲਈ ਲਾਈਨ ਦੇ ਵਿੱਚ ਲੱਗੇ ਨਜ਼ਰ ਆਏ। ਚੋਣ ਮੈਦਾਨ ਦੇ ਵਿੱਚ ਉਤਰੇ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਇਲੈਕਟ੍ਰੋਨਿਕ VOTING machine ਯਾਨੀ ਕਿ ਈ ਵੀ ਐਮ ਦੇ ਵਿੱਚ ਬੰਦ ਹੋ ਗਿਆ ਅਤੇ ਨਤੀਜਾ ਤੇਈ ਜੂਨ ਨੂੰ ਆਏਗਾ। ਆਪ ਦੇ ਸੰਜੀਵ ਅਰੋੜਾ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਭਾਜਪਾ ਦੇ ਸੰਜੀਵ ਗੁਪਤਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਵਿਚਾਲੇ ਫਸਵਾਂ ਮੁਕਾਬਲਾ ਦਿਖਾਈ ਦੇ ਰਿਹਾ ਹੈ। ਔਰ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਵਨ ਸਿੰਘ ਨੇ ਦੱਸਿਆ ਹੈ ਕਿ ਸ਼ਾਮ ਸੱਤ ਵਜੇ ਤੱਕ ਅਪਲੋਡ ਕੀਤੇ ਗਏ ਡੇਟਾ ਦੇ ਮੁਤਾਬਕ ਇਕਵੰਜਾ ਪੁਆਇੰਟ ਤਿੰਨ ਤਿੰਨ ਫੀਸਦ ਮਤਦਾਨ ਹੋਇਆ। ਉਹਨਾਂ ਕਿਹਾ ਕਿ VOTING ਪ੍ਰਤੀਸ਼ਤ ਅਨੁਮਾਨਿਤ ਹਨ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਸ ਹਲਕੇ ਦੇ ਵਿੱਚ ਚੌਂਹਠ ਪੁਆਇੰਟ ਦੋ ਨੌ ਫੀਸਦ VOTING ਹੋਈ ਸੀ। ਜਿਮਨੀ ਚੋਣ ਚਾਰੋਂ ਹੀ ਸਿਆਸੀ ਪਾਰਟੀਆਂ ਆਪ, ਕਾਂਗਰਸ, ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਵਕਾਰ ਦਾ ਸਵਾਲ ਹੈ। ਹੁਕਮਰਾਨ ਧਿਰ ਜਿਹੜੀ ਹੈ ਆਮ ਆਦਮੀ ਪਾਰਟੀ, ਇਹ ਚੋਣ ਜਿੱਤ ਕੇ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਮਾਹੌਲ ਤਿਆਰ ਕਰ ਰਹੀ ਹੈ। ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦਾ ਸਿਆਸੀ ਕੈਰੀਅਰ ਇਸ ਚੋਣ ਤੇ ਹੀ ਟਿਕਿਆ ਹੋਇਆ ਹੈ। ਭਾਜਪਾ ਦੇ ਵੀ ਆਪਣਾ ਵੋਟ ਬੈਂਕ ਬਚਾਉਣ ਦਾ ਦਬਾਅ ਹੈ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਪਾਰਟੀ ਨੂੰ ਇਸ ਹਲਕੇ ਦੇ ਵਿੱਚੋਂ ਅੜਤਾਲੀ ਹਜ਼ਾਰ ਵੋਟਾਂ ਮਿਲੀਆਂ ਸੀ। ਸ਼੍ਰੋਮਣੀ ਅਕਾਲੀ ਦਲ ਇਸ ਜਿਮਨੀ ਚੋਣ ਦੇ ਰਾਹੀਂ ਮੁੜ ਪੈਰਾਂ ਸਿਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਲੁਧਿਆਣਾ ਪੱਛਮੀ ਹਲਕੇ ਦੇ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨਾਂ ਤੇ ਵੋਟਾਂ ਪਈਆਂ। ਜ਼ਿਲ੍ਹਾ ਚੋਣ ਅਧਿਕਾਰੀ ਅਤੇ ਡੀਸੀ ਹਿਮਾਂਸ਼ੂ ਜੈਨ ਨੇ ਦੱਸਿਆ ਹੈ ਕਿ VOTING ਦੇ ਦੌਰਾਨ ਕਿਸੇ ਵੀ ਥਾਂ ਤੋਂ ਕੋਈ ਅਣਸੁਖਾਵੀਂ ਘਟਨਾ ਦੀ ਕੋਈ ਖਬਰ ਨਹੀਂ ਆਈ ਹੈ। ਉਹਨਾਂ ਸਾਰੇ ਚੋਣ ਅਮਲੇ, ਅਧਿਕਾਰੀਆਂ ਅਤੇ ਵੋਟਰਾਂ ਦਾ ਧੰਨਵਾਦ ਕੀਤਾ ਹੈ। ਦੂਸਰੇ ਪਾਸੇ ਦੱਸ ਦਈਏ ਕਿ ਚਾਰ ਸੂਬਿਆਂ ਦੀਆਂ ਪੰਜ ਸੀਟਾਂ ਦੇ ਉੱਤੇ ਬੀਤੇ ਕੱਲ VOTING ਹੋਈ ਹੈ ਔਰ ਚਾਰ ਸੀਟਾਂ ਤੇ ਸੌ ਫੀਸਦ ਵੈਬਕਾਸਟਿੰਗ ਜਿਹੜੀ ਰਹੀ ਹੈ। ਦਰਅਸਲ ਚਾਰ ਸੂਬਿਆਂ ਦੀਆਂ ਪੰਜ ਸੀਟਾਂ ਤੇ ਜਿਮਨੀ ਚੋਣਾਂ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਚੜ੍ਹ ਗਈਆਂ। ਇਹਨਾਂ ਸੀਟਾਂ ਤੋਂ ਗੁਜਰਾਤ ਦੀਆਂ ਦੋ, ਪੰਜਾਬ, ਪੱਛਮੀ ਬੰਗਾਲ ਅਤੇ ਕੇਰਲਾ ਦੀਆਂ ਇੱਕ ਇੱਕ ਸੀਟਾਂ ਤੇ VOTING ਹੋਈ ਹੈ। ਚੋਣ ਕਮਿਸ਼ਨ ਨੇ ਇੱਕ ਹਲਕੇ ਨੂੰ ਛੱਡ ਕੇ ਬਾਕੀ ਸਾਰੀਆਂ ਚਾਰ ਸੀਟਾਂ ਤੇ ਪੋਲਿੰਗ ਸਟੇਸ਼ਨਾਂ ਤੇ ਵੈਬਕਾਸਟਿੰਗ ਵੀ ਕਰਵਾਈ ਹੈ। ਇਹ ਪਹਿਲੀ ਵਾਰ ਹੈ ਜਦੋਂ ਚੋਣ ਕਮਿਸ਼ਨ ਨੇ ਚੋਣ ਅਮਲ ਦੇ ਵਿੱਚ ਪਾਰਦਰਸ਼ਤਾ ਯਕੀਨੀ ਬਣਾਉਣ ਦੇ ਲਈ ਸੌ ਫੀਸਦੀ ਵੈਬਕਾਸਟਿੰਗ ਕਰਵਾਈ ਹੈ, ਮਤਲਬ ਵੀਡੀਓਗ੍ਰਾਫੀ ਕਰਵਾਈ ਹੈ। ਪੱਛਮੀ ਬੰਗਾਲ ਦੀ ਕਾਲੀਗੰਜ ਸੀਟ ਤੇ ਉਣਹੱਤਰ ਪੁਆਇੰਟ ਅੱਠ ਪੰਜ ਫੀਸਦ ਵੋਟਾਂ ਪਈਆਂ ਨੇ। ਹਲਕੇ ਦੇ ਕੁਝ ਬੂਥਾਂ ਤੇ ਮਾਮੂਲੀ ਘਟਨਾਵਾਂ ਵਾਪਰੀਆਂ। ਕੇਰਲ ਦੇ ਨੀਲਾ ਨੀਲਾਂਬਰ ਹਲਕੇ ਦੇ ਵਿੱਚ ਤਿਹੱਤਰ ਪੁਆਇੰਟ ਦੋ ਪੰਜ ਫੀਸਦ ਵੋਟਾਂ ਪਈਆਂ ਨੇ। ਗੁਜਰਾਤ ਦੀ ਵਿਸਵਾਦਰ ਤੇ ਕੱਢੀ ਸੀਟ ਦੇ ਉੱਤੇ ਚੁਰੰਜਾ ਚੁਰੰਜਾ ਫੀਸਦ ਮਤਦਾਨ ਹੋਇਆ। ਸੋ ਇਸ ਦੇ ਨਾਲ ਕੱਲ੍ਹ ਦਾ ਜਿਹੜਾ ਮਤਦਾਨ ਸੀ, ਬੜੇ ਸੁਚੱਜੇ ਢੰਗ ਦੇ ਨਾਲ ਸਾਰੇ ਸੂਬਿਆਂ ਦੇ ਵਿੱਚ ਨੇਪਰੇ ਚੜ੍ਹਿਆ। ਅੱਜ ਅਸੀਂ ਗੱਲ ਕਰਾਂਗੇ ਇੱਕ ਹੈਰਾਨੀਜਨਕ ਆંકੜੇ ਦੀ।
ਹੈਰਾਨੀਜਨਕ ਤੱਥ ਦੀ। ਕੀ ਕਦੇ ਤੁਸੀਂ ਸੁਣਿਆ ਹੈ ਕਿ ਕਿਸੇ ਸਾਲ ਦਾ ਕੈਲੰਡਰ ਜਿਹੜਾ ਹੈ ਉਹ ਪਿਛਲੇ ਕਈ ਸਾਲ ਪੁਰਾਣੇ ਕੈਲੰਡਰ ਦੇ ਨਾਲ ਮੇਲ ਖਾਂਦਾ ਹੋਵੇ? ਮਤਲਬ ਜੋ ਕੈਲੰਡਰ ਉੱਨੀ ਸੌ ਇਕਤਾਲੀ ਦੇ ਵਿੱਚ ਸੀ, ਸੇਮ ਕੈਲੰਡਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਆ ਗਿਆ। ਹੈਰਾਨੀਜਨਕ ਤੱਥ ਜਿਹੜਾ ਹੈ ਉਹ ਹੂਬਹੂ ਸਾਹਮਣੇ ਆ ਰਿਹਾ ਔਰ ਇਸ ਨੂੰ ਲੈ ਕੇ ਇੰਟਰਨੈਟ ਦੇ ਉੱਪਰ ਕਈ ਤਰੀਕੇ ਦੀਆਂ ਚਰਚਾਵਾਂ ਹੋ ਰਹੀਆਂ ਨੇ, ਲੋਕਾਂ ਦੇ ਵੱਲੋਂ ਵੱਖ-ਵੱਖ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਸਾਲ ਦਾ ਕੈਲੰਡਰ ਹੂਬਹੂ ਸਾਲ ਉੱਨੀ ਸੌ ਇਕਤਾਲੀ ਵਰਗਾ ਹੋਣ ਕਰਕੇ ਇੰਟਰਨੈਟ ਤੇ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇਸ ਸਾਲ ਛੇ ਮਹੀਨੇ 'ਚ ਜੰਗਾਂ, ਜਹਾਜ਼ ਹਾਦਸੇ, ਕੁਦਰਤੀ ਆਫਤਾਂ ਸਮੇਤ ਕਈ ਅਸੀਂ ਬਹੁਤ ਸਾਰੀਆਂ ਐਸੀਆਂ ਅਣਚਾਹੀਆਂ ਘਟਨਾਵਾਂ ਦੇਖ ਲਈਆਂ ਨੇ ਜਿਨ੍ਹਾਂ ਨੂੰ ਅਸੀਂ ਕਦੇ ਵੀ ਅਨੁਭਵ ਕਰਨਾ ਨਹੀਂ ਚਾਹੁੰਦੇ ਸੀ। ਹੁਣ ਤੱਕ ਬੇਸ਼ੱਕ ਇਸ ਸਾਲ ਕਾਫੀ ਕੁਝ ਮੁਸ਼ਕਲਾਂ ਭਰਿਆ ਰਿਹਾ ਹੈ, ਪਰ ਇਸ ਨੂੰ ਲੈ ਕੇ ਇੰਟਰਨੈਟ ਤੇ ਲੋਕ ਵੱਖਰੇ ਵੱਖਰੇ ਵਿਚਾਰ ਪ੍ਰਗਟਾ ਰਹੇ ਨੇ। ਇਸ ਸਾਲ ਦਾ ਕੈਲੰਡਰ ਹੂਬਹੂ ਉੱਨੀ ਸੌ ਇਕਤਾਲੀ ਦੇ ਕੈਲੰਡਰ ਵਰਗਾ ਹੈ ਅਤੇ ਇਸ ਨੂੰ ਆਲਮੀ ਤਣਾਅ ਵਾਲਾ ਸਾਲ ਵੀ ਕਿਹਾ ਜਾ ਰਿਹਾ ਹੈ। ਗੌਰਤਲਬ ਹੈ ਕਿ ਉੱਨੀ ਸੌ ਇਕਤਾਲੀ ਉਹੀ ਸਾਲ ਸੀ ਜਦੋਂ ਅਮਰੀਕਾ ਨੇ ਦੂਜੇ ਵਿਸ਼ਵ ਯੁੱਧ ਦੇ ਵਿੱਚ ਹਿੱਸਾ ਲਿਆ ਸੀ ਔਰ ਅੱਜ ਤੁਸੀਂ ਦੇਖੋ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਉਹੀ ਮਾਹੌਲ ਬਿਲਕੁਲ ਬਣਿਆ ਹੋਇਆ ਔਰ ਕੈਲੰਡਰ ਵੀ ਉਸੇ ਤਰੀਕੇ ਦਾ ਹੈ। ਮਤਲਬ ਜੋਤਿਸ਼ ਵਿੱਦਿਆ ਦੇ ਅਨੁਸਾਰ ਜੇ ਤੁਸੀਂ ਦੇਖੋ ਤੇ ਇਹਨੂੰ ਗਣਿਤ ਅੰਕੜਾ ਜਿਹੜਾ ਹੈ, ਅੰਕ ਨੰਬਰਾਂ ਦੀ ਗੇਮ ਵੀ ਕਿਹਾ ਜਾ ਸਕਦਾ ਹੈ। ਦੂਸਰੇ ਵਿਸ਼ਵ ਯੁੱਧ ਦੇ ਵਿੱਚ ਅਮਰੀਕਾ ਨੇ ਸਿੱਧਾ ਹਿੱਸਾ ਲਿਆ ਸੀ ਉੱਨੀ ਸੌ ਇਕਤਾਲੀ ਦੇ ਵਿੱਚ, ਜਿਸ ਕਰਕੇ ਇਤਿਹਾਸ ਦੇ ਵਿੱਚ ਇੱਕ ਹੋਰ ਦੁਖਾਂਤ ਭਰੀ ਘਟਨਾ ਜਿਹੜੀ ਸੀ ਉਹ ਦਰਜ ਹੋ ਗਈ ਸੀ। ਇਸ ਦੇ ਲਈ ਲੋਕ ਖਦਸ਼ਾ ਜਤਾ ਰਹੇ ਨੇ ਕਿ ਇਸ ਸਾਲ ਵੀ ਉਸ ਸਾਲ ਵਰਗਾ ਨਾ ਕੁਝ ਹੋ ਜਾਏ। ਇਸ ਦੀ ਲੋਕ ਕਾਮਨਾ ਕਦੇ ਨਹੀਂ ਕਰਨਗੇ, ਪਰ ਜ਼ਰੂਰੀ ਨਹੀਂ ਜੋ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਚੱਲ ਰਿਹਾ ਹੈ ਉਹ ਅਸਲੀਅਤ ਵੀ ਹੋਏ। ਪਰ ਸੋਸ਼ਲ ਮੀਡੀਆ ਤੇ ਚੱਲ ਰਹੀ ਇਸ ਚਰਚਾ ਨੂੰ ਅਸੀਂ ਤੁਹਾਡੇ ਨਾਲ ਤਾਂ ਸਾਂਝਾ ਕੀਤਾ ਹੈ ਕਿ ਫੈਕਟ ਤੁਹਾਡੇ ਸਾਹਮਣੇ ਆਉਣਾ ਚਾਹੀਦਾ ਹੈ। ਦਿਨਾਂ ਦਾ ਦੁਹਰਾਇਆ ਜਾਣਾ ਆਮ ਵਰਤਾਰਾ ਹੈ। ਦੋ ਹਜ਼ਾਰ ਪੱਚੀ ਦਾ ਹੀ ਨਹੀਂ ਸਗੋਂ ਉੱਨੀ ਸੌ ਉਣਹੱਤਰ ਦਾ ਵੀ ਕੈਲੰਡਰ ਇਸ ਦੇ ਨਾਲ ਮਿਲਦਾ ਜੁਲਦਾ ਹੈ। ਔਰ ਤੁਸੀਂ ਜੇ ਕਹੋ ਦੋ ਹਜ਼ਾਰ ਪੱਚੀ ਦੇ ਨਾਲ ਸਿਰਫ ਉੱਨੀ ਸੌ ਇਕਤਾਲੀ ਦਾ ਮਿਲਦਾ, ਉੱਨੀ ਸੌ ਉਣਹੱਤਰ ਦਾ ਕੈਲੰਡਰ ਵੀ ਇਹਦੇ ਨਾਲ ਮਿਲਦਾ ਜੁਲਦਾ, ਉਦੋਂ ਵੀ ਕਈ ਘਟਨਾਵਾਂ ਹੋਈਆਂ ਸੀ। ਸੋ ਇਹ ਚਰਚਾ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਅੱਜ, ਇਸ ਕਰਕੇ ਆਪਾਂ ਇਸ ਚਰਚਾ ਦਾ ਵੀ ਜ਼ਿਕਰ ਆਪਣੀ ਇਸ ਖਬਰ ਦੇ ਵਿੱਚ ਕੀਤਾ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।